ਲੋਕ ਹਿੱਤ, ਲੋਕਾਂ ਦੀ ਆਵਾਜ਼।
ਹੈਲੋ।
ਹਾਂਜੀ।
ਐਸਡੀਓ ਸਾਹਿਬ ਖੇਮਕਰਨ ਤੋਂ ਬੋਲ?
ਜੀ।
ਪੱਤਰਕਾਰ ਲਾਡਾ ਕੰਡਾ ਬੋਲ ਰਹੇ।
ਜੀ।
ਜੀ ਸਰ, ਅੱਜ ਜਿਵੇਂ ਸਾਰੇ ਮੁਲਾਜ਼ਮ ਹੜਤਾਲ ਤੇ ਆ, ਇੱਥੇ ਲੋਕ ਇਕੱਠੇ ਹੋਏ ਆ ਪਿੰਡਾਂ ਦੇ।
ਹਾਂਜੀ।
ਤੇ ਫਾਲਟ ਵਾ ਮਤਲਬ ਕਿ ਕਈਆਂ ਦਾ, ਮਤਲਬ ਕਿ ਪਿੰਡਾਂ ਦੇ ਵਿੱਚ ਜਿਵੇਂ ਮਾਛੀ ਕੇ ਫਾਲਟ ਹੈਗਾ, ਰਤੋ ਕੇ ਫਾਲਟ ਹੈਗਾ।
ਜੀ ਜੀ।
ਜੀ, ਉਹਦਾ ਕਿੱਦਾਂ ਮਸਲਾ ਹੈਗਾ ਜੀ?
ਸਰ, ਮੈਂ ਕੁਝ ਨਹੀਂ ਕਹਿ ਸਕਦਾ ਇਹਦੇ ਤੇ।
ਸਰ, ਉਹ ਕਿਸਾਨਾਂ ਦਾ ਕਹਿਣਾ ਕਿ ਜਿਵੇਂ ਸਾਡਾ ਝੋਨਾ ਸੁੱਕਦਾ ਪਿਆ ਵਾ, ਜਾਂ ਉਹਨਾਂ ਦਾ ਇਹ ਕਹਿਣਾ ਵੀ ਅਸੀਂ ਅਸੀਂ ਨੱਬੇ ਨੱਬੇ ਹਜ਼ਾਰ ਰੁਪਇਆ ਤਨਖਾਹ ਲੈਂਦੇ ਤੇ ਇਹਨਾਂ ਦੀਆਂ ਜੋ ਵੀ ਮੰਗਾਂ ਹੋਣਗੀਆਂ ਆਪਦੀਆਂ ਬਾਅਦ ਚ ਮੰਨਦੇ ਨੇ, ਲੇਕਿਨ ਸਾਨੂੰ ਆਪਦੀ ਬਿਜਲੀ ਤਾਂ ਚਾਲੂ ਕਰਵਾਉਣ।
ਸਰ, ਇਹ ਤਾਂ ਦੇਖੋ ਜੋ ਕਮੇਟੀ ਦੇ ਫੈਸਲੇ ਨੇ ਪੰਜਾਬ ਲੈਵਲ ਤੇ ਹਨਾ, ਪੂਰੇ ਪੰਜਾਬ 'ਚ ਹੀ ਹੈ ਇਸ ਸਮੇਂ, ਉਹਦੇ ਮੁਤਾਬਕ ਹੀ ਆ।
ਹਾਂ। ਹਾਂਜੀ। ਜੀ।
ਆਪਾਂ ਮੈਂ ਕੁਝ ਕਹਿ ਹੀ ਨਹੀਂ ਸਕਦਾ ਇਹਦੇ ਸੰਬੰਧ 'ਚ।
ਅੱਛਾ ਜੀ, ਤੇ ਇਹਨਾਂ ਨੂੰ ਕੋਈ ਆਸ਼ਵਾਸਨ ਦਵਾਉਂਦੇ ਮੰਨ ਲਓ ਵੀ ਜਾਂ ਘੰਟੇ ਜਾਂ ਦੋ ਘੰਟੇ ਜਾਂ ਚੌਂ ਘੰਟੇ ਜਾਂ ਸ਼ਾਮ ਤੱਕ?
ਨਹੀਂ ਸਰ, ਇਹ ਗਿਆਰਾਂ ਤੋਂ ਤੇਰਾਂ ਤੱਕ ਦਾ ਹੈ।
ਜੀ।
ਗਿਆਰਾਂ, ਅੱਜ ਗਿਆਰਾਂ, ਕੱਲ੍ਹ ਬਾਰਾਂ, ਪਰਸੋਂ ਤੇਰਾਂ, ਤੇਰਾਂ ਤੱਕ ਦੀ ਤੇਰਾਂ ਤੱਕ ਦੀ ਸਟ੍ਰਾਈਕ ਦਿੱਤੀ ਆ ਇਹਨਾਂ ਨੇ।
ਜੀ ਜੀ ਜੀ।
ਤੇ ਤੇਰਾਂ ਤੋਂ ਵੀ ਕੋਈ ਆਪਾਂ ਕੁਝ ਕਹਿ ਨਹੀਂ ਸਕਦੇ, ਵਧੇਗੀ ਕਿ ਵਾਪਿਸ ਆਏਗੀ ਜਾਂ ਕੁਝ ਵੀ।
ਯਾਨੀ ਤਿੰਨ ਦਿਨ ਤੋਂ ਬਾਅਦ ਯਾਨੀ ਫਾਲਟ ਜੋ ਵੀ ਨਿਕਲੇਗਾ, ਜੋ ਵੀ ਹੋਏਗਾ।
ਨਹੀਂ ਸਰ, ਜੇ ਤਾਂ ਸਟ੍ਰਾਈਕ ਪਹਿਲਾਂ ਖਤਮ ਹੋ ਜਾਂਦੀ ਆ ਤਾਂ ਫਿਰ ਬੰਦੇ ਕਰਨਗੇ ਹੀ।
ਹਾਂਜੀ, ਹਾਂਜੀ।
ਜਿਹੜੇ ਹੁਣ ਇਸ ਸਮੇਂ ਡਿਊਟੀ ਸਟਾਫ ਜਿਹੜਾ ਹੈਗਾ ਡਿਊਟੀ ਤੇ, ਕਈ ਕਈ ਬੰਦੇ ਹੈਗੇ ਨੇ, ਪਰ ਖੇਮਕਰਨ ਦਫ਼ਤਰ ਦੇ ਸਾਰੇ ਸਟ੍ਰਾਈਕ ਤੇ ਨੇ, ਕਈ ਦਫ਼ਤਰਾਂ ਦੇ ਵਿੱਚ ਮੌਜੂਦ ਨੇ।
ਹਾਂਜੀ। ਜੀ ਜੀ।
ਐਕਸ਼ਨ ਸਾਹਿਬ ਨੂੰ ਮੈਸੇਜ ਦਿੱਤਾ ਹੋਇਆ ਵੀ ਜੇ ਕੋਈ ਦੂਸਰੇ ਪਾਸੇ ਬੰਦੇ ਭੇਜਣਗੇ ਤਾਂ ਉਹ ਕਲੀਅਰ ਕਰ ਸਕਦੇ ਨੇ, ਅਦਰਵਾਈਜ਼ ਤਾਂ ਮੈਂ ਕੁਝ ਕਹਿ ਨਹੀਂ ਸਕਦਾ।
ਜੀ ਜੀ। ਸਰ, ਇਹ ਤਾਂ ਜਿੱਦਾਂ ਇਹ ਕਹਿ ਰਹੇ, ਇੱਕ ਹੋਰ ਇਲਜ਼ਾਮ ਹੈ, ਮਤਲਬ ਕਿ ਜਿੱਦਾਂ ਵੀ ਸਰਕਾਰੀ ਬੰਦੇ ਨਾ ਪ੍ਰਾਈਵੇਟ ਬੰਦੇ ਗਾਂਹ ਰੱਖੇ ਹੋਏ ਆ, ਉਹਨਾਂ ਨੂੰ ਯਾਨੀ ਤਨਖਾਹਾਂ ਵੀ ਕਈ ਵਾਰੀ ਮਤਲਬ ਕਿ ਚਲੋ ਆਪਦੇ ਕੋਲੋਂ ਨਹੀਂ ਦਿੰਦੇ, ਸਾਡੇ ਕੋਲ ਲੈ ਕੇ ਦਿੰਦੇ, ਲੇਕਿਨ ਉਹ ਵੀ ਬੰਦੇ ਨਹੀਂ ਆਉਣ ਲਈ ਤਿਆਰ ਹੁੰਦੇ।
ਸਰ ਦੇਖੋ, ਉਹਦੇ ਸਬੰਧ ਦੇ ਵਿੱਚ ਅਸੀਂ ਤਾਂ ਕੰਮ ਲੈਣਾ ਦੇਖੋ ਆਪਣੇ EMPLOYEES ਕੋਲੋਂ, ਹਨਾ।
ਹਾਂਜੀ। ਜੀ।
ਮੈਂ ਕਿਸੇ ਪ੍ਰਾਈਵੇਟ ਬੰਦੇ ਨੂੰ ਤਾਂ ਕਹਿ ਨਹੀਂ ਸਕਦਾ ਜਾਂ ਕਿਸੇ ਨੂੰ ਮੈਂ ਕੰਮ ਵਾਸਤੇ ਕੋਲੋਂ ਕੰਮ ਲੈਣਾ।
ਬਿਲਕੁਲ ਜੀ।
ਉਹ ਸਟ੍ਰਾਈਕ ਤੇ ਨੇ, ਉਹ ਡਿਊਟੀ ਤੇ ਹੋਣ ਤਾਂ ਉਹਨਾਂ ਕੋਲੋਂ ਹੀ ਕੰਮ ਲਈਏ।
ਬਿਲਕੁਲ।
ਸਾਨੂੰ ਹੁਣ ਉੱਪ- ਉੱਪਰ ਹੁਣ ਐਕਸ਼ਨ ਸਾਹਿਬ ਨੂੰ ਐਕਸ਼ਨ ਸਾਹਿਬ ਨੂੰ ਮੈਸੇਜ ਦਿੱਤਾ ਹੋਇਆ ਵੀ ਸਾਡੇ ਖੇਮਕਰਨ ਦੇ ਵਿੱਚ ਇਸ ਸਮੇਂ ਕੋਈ ਵੀ EMPLOYEE ਨਹੀਂ ਹੈਗਾ ਡਿਊਟੀ ਤੇ।
ਠੀਕ।
ਉਹ ਕੋਸ਼ਿਸ਼ ਕਰ ਰਹੇ ਆਸੇ ਪਾਸੇ ਅਰੇਂਜ ਕਰਨ ਦੀ।
ਜੀ।
ਜਿਹੜਾ ਅਰਬਨ ਫੀਡਰ ਹੈ ਉਹਨੂੰ ਤਾਂ ਕੋਸ਼ਿਸ਼ ਕਰਾਂਗੇ ਚਲਾਉਣ ਦੀ।
ਜੀ, ਠੀਕ ਠੀਕ ਸਰ, thank
ਜੀ ਜੀ।
ਹਾਂਜੀ, ਕੀ ਨਾਮ ਬਾਈ ਤੁਹਾਡਾ?
ਗੁਰਸੇਵਕ ਸਿੰਘ।
ਹਾਂਜੀ, ਅੱਜ ਬਿਜਲੀ ਘਰ ਆਏ ਜੇ, ਕੀ ਪ੍ਰੋਬਲਮ ਆ ਰਹੀ ਜੀ ਤੁਹਾਨੂੰ?
ਪ੍ਰੋਬਲਮ ਇਹ ਸਾਡੀ ਚੌਵੀ ਘੰਟੇ ਹੋ ਗਏ ਬੱਤੀ ਬੰਦ ਆ।
ਝੋਨੇ ਸਾਡੇ
ਚਲੋ ਝੋਨੇ ਸਾਡੇ ਸੁੱਕਣ ਡਏ ਆ, ਇਹ ਹੜਤਾਲਾਂ ਕਰਕੇ ਬੈਠੇ ਆ। ਇਹਨਾਂ ਆਪ ਜਾਣ ਕੇ ਹੀ ਫਾਲਟ ਪਾਇਆ ਵਿੱਚ ਲਾਈਨ ਦੀ।
ਸਾਰੀ ਲਾਈਨ ਚੈੱਕ
ਸਾਰੀ ਲਾਈਨ ਅਸੀਂ ਚੈੱਕ ਕਰ ਲਈ ਆ, ਕਿਤੇ ਫਾਲਟ ਨਹੀਂ। ਜੇ ਅਸੀਂ ਫੋਨ ਲਾਉਣੇ ਆ ਤੇ ਉਹ ਆਂਦੇ ਆ ਕਿ ਅ, ਫੋਨ ਨਹੀਂ ਚੁੱਕਣ ਡਏ, ਉਹ ਆਂਦੇ ਇਸ ਤਰ੍ਹਾਂ ਹੀ ਮੇਲਾ ਲੱਗਣਾ ਹੈ।
ਉਹਨੇ ਵੇਖੋ ਜਾ ਕੇ ਮੇਲਾ ਲੱਗਾ ਇਹ
ਬਿਜਲੀ ਘਰ ਮੇਲਾ ਲੱਗਾ।
ਕਿਹੜਾ ਬਿਜਲੀ ਘਰ ਹੈ ਜੀ?
ਇਹ ਖੇਮਕਰਨ ਬਿਜਲੀ ਘਰ।
ਖੇਮਕਰਨ ਬਿਜਲੀ ਘਰ।
ਤੁਸੀਂ ਕਿਹੜੇ ਉੱਚ ਅਧਿਕਾਰੀ ਨਾਲ ਗੱਲ ਕੀਤੀ, ਜਿਹਨਾਂ ਐਸਡੀਓ ਸਾਹਿਬ ਜਾਂ ਕੋਈ ਜੇਈ ਸਾਹਿਬ ਨਾਲ?
ਅਸੀਂ ਤਾਂ ਲੈਣ ਲੈਣ ਮੇਰੇ ਨਾਲ ਗੱਲ ਕੀਤੀ।
ਲਾਈਨਮੈਨ ਨਾਲ ਗੱਲ ਕੀਤੀ ਆ ਤੇ ਉਹ ਆਂਦਾ ਕਿ ਲਾਈਨ ਨਹੀਂ ਚੱਲਣੀ, ਅਸੀਂ ਨਹੀਂ ਆਉਣਾ ਫਾਲਟ ਕੱਢਣ।
ਹਾਂਜੀ। ਇਸ ਤੋਂ ਇਲਾਵਾ ਕੋਈ ਐਸਡੀਓ ਨਾਲ ਜਾਂ ਕਿਸੇ ਹੋਰ ਨਾਲ ਕੀਤੀ?
ਲਾਈਨਮੈਨ ਨੇ ਕੀ ਕਿਹਾ ਤੁਹਾਨੂੰ?
ਲਾਈਨਮੈਨ ਉਹ ਆਂਦੇ ਕਿ ਮੰਗਾਂ ਉਹਨਾਂ ਦੀ ਆਪ ਹੀ ਦੀ ਕੋਈ ਮੰਗ ਆ, ਮੰਨ ਲਾ ਹੜਤਾਲ ਕੇ, ਪਰ ਸਾਡਾ ਇਹ 'ਚ ਕੀ ਕਸੂਰ ਹੈ
ਉਹਨਾਂ ਨੇ ਕੋਈ ਆਪਸੀ ਮੰਗ- ਉਹਨਾਂ ਨੇ ਕੋਈ ਮੰਗਾਂ ਉਹਨਾਂ ਕਾਰਨ ਕਿ ਉਹ ਤਾਂ ਹੜਤਾਲ ਕਰਕੇ ਬੈਠੇ ਆ ਕਿ ਮਤਲਬ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਪਰ ਸਾਨੂੰ ਅਹ, ਦੂਜੀਆਂ ਲਾਈਨ ਸਾਰੀਆਂ ਚੱਲਣ ਦੀਆਂ, ਸਾਡੀ ਕੋਰਟ ਦੀ ਗਲੀ ਬੰਦ ਆ।
ਕਿ ਮੰਨ ਲਾ
ਸਾਨੂੰ ਤਾਂ ਇਹ ਕਿ ਸਾਡੀ ਲਾਈਨ ਚੱਲੇ ਬਸ।
ਮਤਲਬ ਚੌਵੀ ਘੰਟੇ ਹੋ ਗਏ ਬੰਦ ਬੱਤੀ,
ਚੌਵੀ ਘੰਟਿਆਂ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ।
ਜਿਹੜੀਆਂ ਉਹਨਾਂ ਦੀਆਂ ਸਰਕਾਰ ਕੋਲੋਂ ਮੰਗਾਂ ਰੱਖੀਆਂ ਸੀ, ਉਹਨਾਂ ਦਾ ਕਹਿਣਾ ਕਿ ਉਹਨਾਂ ਪਹਿਲਾਂ ਮੰਗੀਆਂ ਵਾ ਮੰਗਾਂ ਮੰਗਾਂ ਤੇ
ਆਹੋ,
ਕੋਈ ਮੰਨੀਆਂ ਨਹੀਂ।
ਉਹ ਫਿਰ ਸਰਕਾਰ ਨੂੰ ਚਾਹੀਦੀਆਂ
ਤੁਸੀਂ ਆ ਕਹਿੰਦੇ ਵੀ ਉਹਨਾਂ
ਬਾਕੀ ਉਹ
ਪੂਰੀਆਂ ਕਰਨੀਆਂ।
ਦੀਆਂ ਮੰਗਾਂ ਲਾਗੂ ਨਹੀਂ।
ਸਰਕਾਰ ਨਾਲ ਗੱਲ ਕਰਨ। ਇੱਥੇ ਮਤਲਬ ਕਿਸਾਨਾਂ ਦਾ ਕੀ ਗੁਨਾਹ ਹੈ? ਮੰਨ ਲਾ ਸਾਡੇ ਝੋਨੇ ਨੂੰ ਭਗੋਲੇ ਤੇ ਆਏ ਆ ਤੇ ਝੋਨੇ ਦਾ ਕੀ ਮਤਲਬ ਗੁਨਾਹ ਹੈ? ਮਤਲਬ ਹੋਰ ਇੱਕ ਮਹੀਨੇ ਨੂੰ ਮੰਗ ਲੈਂਦੇ ਜਾਂ ਪਹਿਲਾਂ ਮੰਗ ਲੈਂਦੇ, ਫਿਰ ਉਦੋਂ ਕਿੱਥੇ?
ਮੰਗਾਂ ਮੰਗਣ ਤੇ ਇਹ ਨਾ
ਚਲੋ ਮੰਗਾਂ ਮੰਗਣ ਜ਼ਰੂਰ, ਪਰ ਸਾਡਾ ਸਾਡਾ ਵੀ ਕਰਨ
ਮੰਨ ਲਾ ਹੁਣ ਮੰਨ ਲਾ ਸਾਡਾ ਨੁਕਸਾਨ ਹੋਣ ਡਿਆ ਹੈ, ਹੁਣ ਉਹ ਘਰੇ ਬੈਠੇ ਆ, ਬੱਤੀ ਗਈ ਨੂੰ ਮੰਨ ਲਾ ਚੌਵੀ ਘੰਟੇ ਹੋ ਗਏ ਤੇ ਅਜੇ ਵੀ ਉਹ ਆਂਦੇ ਕੀਤਾ ਕਦੋਂ ਚੱਲਣੀ ਹੈ। ਮੰਨ ਲਾ ਇਹ ਹਿਸਾਬੇ ਤੇ ਫਿਰ ਮੁੜ ਕੇ ਜ਼ਿਆਦਾ ਹੀ ਰੌਲਾ ਪਊਗਾ ਕਿ ਤਨਖਾਹਾਂ ਅੱਗੇ ਥੋੜ੍ਹੀਆਂ ਉਹਨਾਂ ਦੀਆਂ।
ਨਹੀਂ ਨਹੀਂ, ਫਿਰ ਉਹਨਾਂ ਨੂੰ ਜਿਨ੍ਹਾਂ ਨੇ ਧੱਸਿਆ ਉਹਨਾਂ ਦੀ ਲਾਈਨ ਆ ਕੇ ਚਲਾ ਵੀ ਗਏ, ਉਹ ਕਿਉਂ ਚਲਾ ਗਏ? ਉਦੋਂ ਉਹਨਾਂ ਦੀ ਡਿਊਟੀ ਖਤਮ ਹੋ
ਮੰਨ ਲਾ ਜੋ
ਜਿਹੜੇ ਅੱਗੋਂ ਧੱਸਦੇ ਆ ਨਾ, ਉਹਨਾਂ ਦੀਆਂ
ਗਈ ਹੈ।
ਚਾਹੇ ਤਾਂ ਚਾਹੇ ਤਾਂ ਫਿਰ ਐਂ ਕੰਮ ਕਰਨ,
ਲਾਈਨਾਂ ਚੱਲਦੀਆਂ ਜੇ,
ਜਾਂ ਸਾਰੇ ਬੰਦ ਕਰ ਦੇਣ ਫਿਰ,
ਚਾਹੇ ਫਿਰ ਐਂ ਕੰਮ ਕਰਨ, ਮੰਨ ਲਾ ਕਿ ਜੇ ਉਹਨਾਂ ਮਤਲਬ ਕਿ ਆਪਦੇ ਮੰਗਾਂ ਮਨਾਉਣੀਆਂ ਫਿਰ
ਜਾਂ ਫਿਰ ਸਾਰਾ ਬਿਜਲੀ ਘਰ ਬੰਦ ਕਰ
ਜੇ ਉਹਨਾਂ ਮਨਾਉਣ ਸਾਰਾ
ਬਿਜਲੀ ਘਰ ਸਾਰੇ ਬੰਦ ਕਰਨ, ਬਿਜਲੀ ਘਰ ਸਾਰੇ ਬੰਦ ਕਰ ਦੇਣ ਤਾਂ ਫਿਰ ਆਪੇ ਚਲੋ ਛੇਤੀ ਮ- ਮ- ਪੂਰੀਆਂ ਹੋ ਜਾਣਗੀਆਂ ਮੰਗਾਂ ਉਹਨਾਂ ਦੀਆਂ।
ਬਿਜਲੀ ਘਰ ਸਾਰੇ ਬੰਦ ਕਰ ਦੇਣ, ਜੋ ਵੀ ਉਹਨਾਂ ਨੇ ਮੰਗਿਆ।
ਇਹ ਥੋੜ੍ਹਾ ਕਿ ਮਾਰਾ ਸਾਰਿਆਂ ਲਾਈਨਾਂ ਚੱਲਣ ਦੀਆਂ, ਸਾਡੀ ਕੋੜੀ ਚੱਲਣ ਦੀ, ਕੱਲ੍ਹ ਕੱਲ੍ਹ ਪਰਸੋਂ ਹੀ ਲਾਈਨ ਚੱਲੀ ਆ
ਆਪੇ ਪੂਰੀਆਂ।
ਹਾਂ,
ਰਾਤ ਦੀ ਉਹ ਵੀ।
ਆਹ ਅਜੇ ਤੱਕ ਸਾਡੇ ਉੱਥੇ
ਅਜੇ ਤੱਕ ਲਾਈਨ ਨਹੀਂ ਚੱਲਣ ਡਈ।
ਤੇ ਅਰਥ ਫਾਲਟ ਆਈ ਜਾਂਦਾ, ਅਰਥ ਫਾਲਟ ਆਈ ਜਾਂਦਾ
ਪਾਣੀ ਨਹੀਂ।
ਕਿਹੜਾ ਪਿੰਡ ਆਪਣਾ?
ਇਹ ਮਾਛੀ ਕੇ
ਆਪਣਾ ਮਾਛੀ ਕੇ ਪਿੰਡ।
ਅਸੀਂ ਕੱਲਾ ਕੱਲਾ ਟਰਾਂਸਫਾਰਮ ਬੰਦ ਕਰਤਾ, ਤਾਂ ਵੀ ਨਹੀਂ ਫਾਲਟ ਲੱਭਣ ਦੇ।
ਕੀ ਮੰਗ ਕਰਨੀ ਚਾਹੁੰਦੇ ਸਰਕਾਰ ਨੂੰ ਇਹਨਾਂ ਦੀ?
ਅਸੀਂ ਆਨੇ ਕਿ ਸਾਨੂੰ ਸਾਡੀ ਲਾਈਨ ਚੱਲੇ ਤੇ ਜਾਂ ਇਹਨਾਂ ਨੂੰ ਸਪੈਂਡ ਕਰ ਦੇਣਾ, ਕਿਉਂ ਇਹਨਾਂ ਦੀਆਂ ਤਨਖਾਹਾਂ ਅੱਗੇ ਥੋੜ੍ਹੀਆਂ ਕਿ ਤਨਖਾਹਾਂ ਇੱਕ ਅਸਰ ਆ।
ਯਾਰ ਚੱਲੇ ਆ ਸਾਰਾ ਬਿਜਲੀ ਘਰ ਹੀ ਬੰਦ ਕਰ,
ਮਤਲਬ ਅੱਸੀ ਅੱਸੀ ਹਜ਼ਾਰ ਰੁਪਈਆ ਤਨਖਾਹਾਂ ਇਹਨਾਂ ਦੀਆਂ, ਜੇ ਨਹੀਂ ਰਹਿਣਾ ਚਾਹੁੰਦੇ ਤੇ ਸੇਵਾ ਦੇ ਦੇਣਾ, ਇੱਥੇ
ਆਹੋ,
ਅਸੀਂ ਆਪੇ ਬੰਦੇ
ਪ੍ਰਾਈਵੇਟ ਬੰਦੇ ਰੱਖ ਲੈਣ।
ਪ੍ਰਾਈਵੇਟ ਬਥੇਰੇ ਮੁੰਡੇ ਤੁਰੇ ਫਿਰਦੇ ਫਿਰ ਪ੍ਰਾਈਵੇਟ।
ਅਸੀਂ ਤੇ ਆਨੇ ਕਿਉਂ
ਪੰਜੀ ਪੰਜੀ ਹਜ਼ਾਰ ਦੇ ਜ਼ਿਆਦਾ ਵੀ ਨਹੀਂ ਮੰਗਦੇ, ਮਾਲ ਕਰਤੀ ਇਹਨਾਂ ਫੜ ਕੇ।
ਤੇ ਇੱਕ ਇੱਕ ਸਾਈਡ ਤੋਂ ਤੇ ਕਿਸਾਨ ਕਹਿ ਰਹੇ ਕਿ ਜਿਹੜੇ ਆਪਾਂ ਪ੍ਰਾਈਵੇਟ ਨਹੀਂ ਇਹ ਚੀਜ਼ਾਂ ਹੋਣ ਦੇਣੀਆਂ।
ਨਹੀਂ ਅਸੀਂ ਆਨੇ ਕਿ ਜੇ ਇੱਥੇ ਮੁਲਾਜ਼ਮ ਜਿਹੜੇ ਰੱਖਣੇ ਆ, ਮੁਲਾਜ਼ਮ ਪੈਸੇ ਸਰਕਾਰ ਸਾਨੂੰ ਰੱਖਣ, ਅਸੀਂ ਵਿਹਲੇ ਕਿਉਂ ਸਾਡੇ ਮੁੰਡੇ ਕੰਮ ਕਰਦੇ ਤੇ ਅੱਗੇ ਵੀ ਇੱਥੇ ਬੈਠੇ ਰਹਿੰਦੇ ਆ, ਅੱਗੇ ਜਾਂਦੇ ਕਿਤੇ ਫਾਲਟ ਕੱਢਣ?
ਪ੍ਰਾਈਵੇਟ ਸਰਕਾਰ ਦੇ ਖਾਤੇ ਜਾਣਗੇ, ਇੱਥੇ ਹਾਜ਼ਰ ਹੋਣਗੇ, ਪ੍ਰਾਈਵੇਟ ਨਹੀਂ ਆਉਂਦੇ। ਆਉਣ
ਨਾ ਕੋਈ ਜਾਈ ਜਾਂਦਾ ਤੇ ਨਾ ਲਾਈਨਮੈਨ ਜਾਂਦਾ, ਕਿ ਫਾਲਟ ਪੈ ਜੇ ਤਾਂ ਸਾਡੇ ਵਰਗੇ ਕੱਢਦੇ, ਕਿਸਾਨ ਹੀ ਕੱਢਦੇ ਆ।
ਹੁਣ ਝੋਨਾ ਲਾਸਟ ਸਟੇਜ ਤੇ ਆਇਆ, ਕਿਉਂਕਿ ਹੁਣ ਬੱਤੀ
ਤਿੰਨ ਸੌ ਰੁਪਇਆ ਮੋਟਰ ਦਾ ਭਰ ਕੇ ਫਾਲਟ ਕਢਾਉਣੇ ਆ।
ਅਸੀਂ ਪ੍ਰਾਈਵੇਟ ਬੰਦਾ ਰੱਖਿਆ ਤਿੰਨ ਸੌ ਰੁਪਈਆ ਦੇ ਕੇ ਮੋਟਰ ਤੇ, ਹਰ ਕੋਈ ਮੋਟਰ ਵਾਲਾ ਕਿੰਨੀਆਂ ਬੋਰ ਆ ਤਿੰਨ ਸੌ ਰੁਪਈਆ ਦਿੰਦੇ ਆ।
ਦੀ ਬੜੀ ਲੋੜ ਆ, ਕਿਉਂਕਿ ਹੁਣ
ਇਹਨਾਂ ਗਾਂਹ ਬੰਦੇ ਰੱਖੇ ਆ, ਇਹ ਆਪ ਨਹੀਂ ਕੰਮ ਕਰ ਸਕਦੇ ਜੇ ਤਨਖਾਹਾਂ ਲੈਂਦੇ ਆ।
ਸੱਠ ਸੱਠ ਹਜ਼ਾਰ ਲੈਣ ਡਏ।
ਕਿ ਮੰਨ ਲਾ ਆਪਾਂ ਕਿਸੇ ਅਹੁਦੇ ਤੇ ਬੈਠੇ ਆ, ਉਸ ਚੀਜ਼ ਦੀ ਆਪਾਂ ਤਨਖਾਹ ਲੈਣ ਡਏ ਨਾ, ਤੇ ਇਹਨਾਂ ਗਾਂਹ ਬੰਦੇ ਰੱਖੇ, ਉਹ ਉਹ ਵੀ ਸਾਡੇ ਤੋਂ ਪੈਸੇ ਦਵਾਉਣ ਡੇ ਆ।
ਤੜਕੇ ਤੜਕੇ ਸੱਤ ਵਜੇ ਦੇ ਜਿਉਂ ਲੱਗੇ ਫਾਲਟ ਮਤਲਬ ਕਿ ਵੇਖਣ ਤੜਕੇ ਸੱਤ ਵਜੇ ਅਸੀਂ ਰੋਟੀ ਖਾਣੀ ਜਾ ਕੇ।
ਮੰਨ ਲਾ ਪੈਸੇ ਸਰਕਾਰ ਤੋਂ ਵੀ ਲੈਂਦੇ ਤੇ ਸਾਡੇ ਤੋਂ ਤਿੰਨ ਸੌ ਰੁਪਈਆ ਕਾਹਦਾ ਲੈਂਦੇ ਮੋਟਰ ਦਾ? ਇਹਨਾਂ ਗਾਂਹ ਬੰਦੇ ਰੱਖੇ ਪ੍ਰਾਈਵੇਟ।
ਕੱਲ੍ਹ ਦਾ ਫਲਟ ਪਿਆ ਕਿ ਅੱਜ ਹੀ ਪਿਆ?
ਇਹ ਕੱਲ੍ਹ ਦਾ ਕੱਲ੍ਹ ਚੌਵੀ ਘੰਟੇ ਹੋ ਗਏ
ਨਾ ਨਾ ਕੱਲ੍ਹ ਦਾ ਕੱਲ੍ਹ ਦਾ ਫਾਲਟ ਪਿਆ। ਫਾਲਟ ਕੋਈ ਨਹੀਂ, ਫਾਲਟ ਨਾ ਆਪੇ ਕੱਢ ਦੇਣਾ ਜਦੋਂ ਆ ਗਏ।
ਆ।
ਅਸਲ 'ਚ ਕੋਈ ਫਾਲਟ ਨਹੀਂ ਗਾ, ਫਾਲਟ ਸਾਰੀ ਚੈੱਕ ਕਰ ਲਈ ਲੈਣ ਅਸੀਂ।
ਫਾਲਟ ਇਹਨਾਂ ਨੇ ਜਾਣ ਬੁੱਝ ਕੇ ਪਾਏ।
ਯਾਨੀ ਫਸਲ ਖਰਾਬ ਹੋ ਰਹੀ ਤੁਹਾਡੀ।
ਫਸਲ ਸਾਡੀ ਬੜੀ ਨੁਕਸਾਨ ਸਾਰੀ ਭਗੋਲੇ।
ਫਸਲ ਖਰਾ ਹੁਣ ਐਂਡ ਤੇ ਫਸਲ ਗਈ ਆ, ਹੁਣ ਪਾਣੀ ਦੀ ਬੜੀ ਲੋੜ ਆ। ਹੁਣ ਫਸਲ ਡੰਡ ਲੈ ਨਹੀਂ, ਜੇ ਨਾ ਪਾਣੀ ਮਤਲਬ ਜਿਹੜੇ ਹਿਸਾਬ ਨਾਲ ਕੰਮ ਹੈਗਾ, ਦੋ ਇੱਕ ਦੋ ਦੇ ਨਾਲ ਚੱਲੀ ਜਾਂਦਾ, ਖਤਮ ਹੋਈ ਨਹੀਂ ਫਸਲ।
ਸਾਡੀ ਚੌਂ ਮਹੀਨਿਆਂ ਦੀ ਮਿਹਨਤ ਮਿੱਟੀ।